ਕਿਸਾਨੀ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਧਰਨਾ ਪਿਛਲੇ ਲੰਬੇ ਸਮੇਂ ਤੋਂ ਚੱਲ ਰਿਹਾ ਹੈ, ਜਿਹਦੇ ਵਿੱਚ ਭੁੱਖ ਹੜਤਾਲ ਤੇ ਜਗਜੀਤ ਸਿੰਘ ਜੀ ਡੱਲੇਵਾਲ ਕਿਸਾਨ ਯੂਨੀਅਨ ਦੇ ਆਗੂ ਬੈਠੇ ਉਹਨਾਂ ਨੂੰ ਤਕਰੀਬਨ ਅੱਜ 52 53 ਦਿਨ ਹੋ ਗਏ। ਸਿਹਤ ਦੀ ਜਿਹੜੀ ਹਾਲਤ ਹੈ ਉਹ ਵੀ ਬੜੀ ਮਾੜੀ ਹੋਈ ਹੈ। ਤੇ ਉਹਦੇ ਵਿੱਚ ਕੀ ਹੈ ਵੀ ਆਪਾਂ ਨੇ ਜਿਹੜਾ ਵੀਡੀਓ ਪਾਉਣੇ ਚੈਨਲ ਤੇ, ਤਾਂ ਇਹਦੇ ਸੰਬੰਧ ਵਿੱਚ ਸਾਨੂੰ ਕਾਫੀ ਕਾਲਾਂ ਆਈਆਂ ਤੇ ਉਹਨਾਂ ਵਿੱਚ ਕਮੈਂਟ ਵੀ ਕੀਤੇ ਲੋਕਾਂ ਨੇ, ਉੱਥੋਂ ਦਿਆਂ ਨੇ। ਉਹ ਕਹਿੰਦੇ ਖਨੌਰੀ ਧਰਨੇ ਕਾਰਨ ਅਸੀਂ ਬਹੁਤ ਪਰੇਸ਼ਾਨ ਹੈ, ਵੀ ਅਸੀਂ ਵੀ ਕਹਿੰਦੇ ਵੀ ਸਰਕਾਰ ਇਹਨਾਂ ਦੀਆਂ ਮੰਗਾਂ ਮੰਨ ਲੇ। ਆਵਾਜਾਈ ਰੁਕੀ ਹੋਈ ਹੈ, ਉੱਥੋਂ ਦੇ ਰਾਹਗੀਰਾਂ ਲਈ ਮੁਸ਼ਕਲ ਹੈ, ਉੱਥੋਂ ਦੇ ਰਹਿਣ ਵਾਲੇ ਵਸਿੰਦਿਆਂ ਲਈ ਬੜੀ ਮੁਸ਼ਕਲ ਹੈ। ਤੇ ਨਾਲ ਉਹ ਕਹਿੰਦੇ ਵੀ ਜਥੇਬੰਦੀਆਂ ਨੇ ਸਾਡਾ ਜੀਣਾ ਹਰਾਮ ਕੀਤਾ ਹੋਇਆ। ਹੋਰ ਇੱਧਰ ਉੱਧਰ ਜਿਹੜੇ ਉਹ ਤਾਂ ਮੇਲਾ ਬਣਾ ਰੱਖਿਆ ਕਹਿੰਦੇ ਇੱਥੇ। ਉੱਥੇ ਰਾਮ ਬਿਲਾਸ ਨਾਂ ਦਾ ਵਿਅਕਤੀ, ਉਹ ਹਿੰਦੀ 'ਚ ਗੱਲ ਕਰਦਾ ਸੀ। ਉਹ ਕਹਿੰਦਾ ਵੀ ਇੱਥੇ ਜਿਹੜਾ ਇੱਕ ਮੇਲਾ ਟਾਈਪ ਹੈ ਜੀ, ਜਿਵੇਂ ਕੋਈ ਬਾਹਲੀ ਖੁਸ਼ੀ ਹੁੰਦੀ ਹੈ। ਤੇ ਨਾਲ ਕਹਿੰਦੇ ਸਾਨੂੰ ਸਭ ਤੋਂ ਵੱਡੀ ਸਮੱਸਿਆ ਇਹ ਹੈ ਵੀ ਜਿਹੜੀ ਸਪੀਕਰਾਂ ਦੀ ਟਾਂ ਟਾਂ ਟੀ ਟੀ ਹੁੰਦੀ ਹੈ, ਉਹਦਾ ਕੋਈ ਟਾਈਮ ਨਹੀਂ, ਕਦੋਂ ਕੌਣ ਬੋਲੀ ਜਾਂਦਾ, ਜੈਕਾਰੇ ਲਾਈ ਜਾਂਦੇ। ਉਹ ਕਹਿੰਦਾ ਵੀ ਸਾਡੇ ਜਿਹੜੇ ਬੱਚੇ ਹੈ ਉਹ ਪੜ੍ਹਨ ਬੰਨਿਓ ਬੜੇ ਪਰੇਸ਼ਾਨ ਹੈ, ਮੂਹਰੇ ਫਰਵਰੀ ਮਾਰਚ ਦੇ ਵਿੱਚ ਜਿਹੜੇ ਹੈਗੇ ਆ ਪੇਪਰ ਹੋਣੇ ਆ, ਤੇ ਉਹਦਾ ਸਾਨੂੰ ਬੜਾ ਮੁਸ਼ਕਲ ਹੈਗਾ। ਤੇ ਉਹ ਜਿਹੜੀ ਕੰਨਾਂ ਦੇ ਵਿੱਚ ਜਦੋਂ ਆਵਾਜ਼ ਵੱਜਦੀ ਹੈ ਤਾਂ ਵੱਡੇ ਵੱਡੇ ਸਪੀਕਰ ਲਾਏ ਹੋਏ ਹੈ, ਤੇ ਉਹ ਬੱਚੇ ਜਿਹੜੇ ਪੜ੍ਹਨ ਤੋਂ ਬੜੇ ਅਸਮਰੱਥ ਨੇ, ਪੜ੍ਹ ਨਹੀਂ ਸਕਦੇ। ਤੇ ਨਾਲ ਉਹ ਕਹਿੰਦੇ ਜਦੋਂ ਸਵੇਰੇ ਅਸੀਂ ਉੱਠਦੇ ਆ ਜਾਂ ਜਦੋਂ ਦੁਪਹਿਰੇ ਕੋਈ ਬੈਠੇ ਆ ਘਰੇ, ਆਵਾਜ਼ਾਂ ਆਉਂਦੀਆਂ ਸਪੀਕਰਾਂ ਦੀਆਂ, ਤਾਂ ਚਾਹ ਮੰਗਾਉਣੇ ਆ, ਪਾਣੀ ਲਿਆਉਂਦੀਆਂ ਬੁੜੀਆਂ, ਪਾਣੀ ਮੰਗਾਉਣੇ ਆ, ਕੁਛ ਹੋਰ ਲਿਆਉਂਦੇ ਆ, ਪਤਾ ਨਹੀਂ ਲੱਗਦਾ ਵੀ ਕੀ ਮੰਗੀ ਜਾਂਦਾ, ਕੀ ਕਹੀ ਜਾਂਦਾ। ਇਸ ਕਰਕੇ ਕਹਿੰਦੇ ਵੀ ਅਸੀਂ ਵੀ ਗੁਜ਼ਾਰਿਸ਼ ਕਰਦੇ ਹਾਂ, ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ, ਕਹਿੰਦੇ ਵੀ ਜਿਹੜੀਆਂ ਇਹਦੇ ਮੰਗਾਂ ਮੰਨ ਕੇ ਤੇ ਘਰੇ ਇਹਨਾਂ ਨੂੰ ਤੋਰਿਆ ਜਾਵੇ। ਹੁਣ ਆਪਾਂ ਜੇ ਗੱਲ ਧਰਨਿਆਂ ਦੀ ਕਰੀਏ ਤਾਂ ਉੱਥੇ ਲੱਖਾਂ ਰੁਪਈਆਂ ਦਾ ਰੋਜ਼ ਜਿਹੜਾ ਹੈਗਾ ਤੇਲ ਬਾਲਿਆ ਜਾਂਦਾ। ਕਈ ਬੰਦੇ ਰਾਤ ਨੂੰ ਜਾਂਦੇ ਆ, ਤੜਕੇ ਆ ਜਾਂਦੇ ਆ, ਕੋਈ ਦਿਨੇ ਜਾਂਦੇ ਆ, ਸ਼ਾਮ ਨੂੰ ਆ ਜਾਂਦੇ ਵੀ ਪਾਣੀ ਦੀ ਵਾਰੀ ਆ ਯਾਰ, ਇਸ ਤਰ੍ਹਾਂ ਹੈ। ਮਤਲਬ ਕਿ ਵੀ ਜੇ ਆਪਾਂ ਉਹਨੂੰ ਕੈਲਕੂਲੇਟ ਕਰੀਏ ਤਾਂ ਇਸ ਤਰ੍ਹਾਂ ਬੰਦੇ ਆਪਾਂ ਘਾਟੇ 'ਚ ਜਾ ਰਹੇ ਹਾਂ। ਕਿ ਆਪਾਂ ਕੱਲ੍ਹ ਵੀ ਵੀਡੀਓ ਦੇ ਵਿੱਚ ਕਿਹਾ ਸੀਗਾ ਕਿ ਜੇ ਐਮਐਸਪੀ ਗੌਰਮੈਂਟ ਦੇ ਵੀ ਦਿੰਦੀ ਹੈ ਤਾਂ ਇੱਕ ਕਿੱਲੇ ਦੀ 10,000 ਰੁਪਈਆ ਬਣਦੀ ਹੈ, ਜੇ 500 ਰੁਪਈਆ ਵੀ ਐਮਐਸਪੀ ਦਿੰਦੀ ਹੈ। ਜੇ 2500 ਰੁਪਏ ਨੂੰ ਕਣਕ ਹੈ ਜਾਂ ਝੋਨਾ ਹੈ, ਮੰਨ ਲਓ ਜੇ 3000 ਨੂੰ ਵੀ ਲੈਂਦੀ ਹੈ ਤਾਂ 20 ਕੁਇੰਟਲ ਹੋ ਗਏ, 20 5 100, 10,000 ਰੁਪਈਆ ਹੋ ਗਿਆ, 20,000 ਰੁਪਈਆ ਹੋ ਗਿਆ ਸਾਲ ਦਾ। ਤਾਂ ਉਦੋਂ ਵੱਧ ਦਾ ਆਪਾਂ ਨੇ ਇੱਥੇ ਤੇਲ ਫੂਕਤਾ।
ਇਸ ਕਰਕੇ ਜਿਹੜਾ ਹੈਗਾ ਆਪਾਂ ਨੂੰ ਦੂਜੇ ਪਾਸੇ ਜਿਹੜਾ ਧਿਆਨ ਦੇਣਾ ਚਾਹੀਦਾ। ਇਹ ਜਿੰਨਾ ਚਿਰ ਆਪਾਂ ਕੈਲਕੂਲੇਟ ਨਹੀਂ ਪੈਂਦੇ, ਕੈਲਕੂਲੇਸ਼ਨ ਨਹੀਂ ਕਰਦੇ, ਓਨਾ ਚਿਰ ਆਪਾਂ ਫੇਲ ਹੈ। ਫੇਲ ਕਿਵੇਂ ਹੈ? ਜਿਵੇਂ ਹੁਣ ਬਾਣੀਆ, ਬਾਣੀਆ ਕੋਈ ਜਾਤ ਨਹੀਂ, ਕੋਈ ਗੋਤ ਨਹੀਂ, ਕੋਈ ਪਾਤ ਨਹੀਂ। ਬਾਣੀਏ ਦਾ ਨਾਂ ਹੈ, ਦੂਜਾ ਨਾਮ ਹੈ ਵਣਜ ਵਿਹਾਰ। ਉਹ ਵਣਜ ਵਿਹਾਰ ਦਾ ਸਹੀ ਹੁੰਦਾ। ਉਹ ਬਹੀ ਤੇ ਇੱਕ ਪਾਸੇ ਇੰਡੈਕਸ ਬਣਾਇਆ ਹੁੰਦਾ, ਇੱਕ ਪਾਸੇ ਤਾਂ ਉਹਦੇ ਆਏ ਲਿਖਦਾ, ਦੂਜੇ ਪਾਸੇ ਗਏ ਲਿਖਦਾ, ਫਿਰ ਸੇਲ ਹੋਇਆ, ਕ੍ਰੈਡਿਟ, ਕੈਸ਼, ਉਧਾਰ ਕਿੰਨਾ, ਨਗਦ ਕਿੰਨਾ, ਫਿਰ ਉਹਦਾ ਮਿਲਾਨ ਕਰਕੇ ਸਾਰਾ ਸਾਮੂ ਹਿਸਾਬ ਕਿਤਾਬ ਕਰਕੇ ਫੇਰ ਰੋਟੀ ਪਾਣੀ ਛਕਦਾ। ਤੇ ਸਾਡੇ ਜਿਹੜੇ ਜ਼ਿਮੀਂਦਾਰ ਹੈ, ਕਿਸਾਨਾਂ ਦਾ ਇਹ ਕੋਈ ਹਿਸਾਬ ਕਿਤਾਬ ਨਹੀਂ, ਨਾ ਹੀ ਅਸੀਂ ਰੱਖ ਸਕਦੇ ਹਾਂ। ਇਸ ਕਰਕੇ ਇਹ ਜਿਹੜਾ ਖੇਤੀ ਢਾਂਚਾ ਇਸ ਕਰਕੇ ਫੇਲ ਹੈ, ਇਸ ਕਰਕੇ ਫੇਲ ਹੈ। ਹੁਣ ਇੱਥੇ ਇੱਕ ਸਾਡੇ ਪਿੰਡ ਦਾ ਉਹ 3 ਲੀਟਰ ਦੁੱਧ ਪਾਉਂਦਾ, 3 ਲੀਟਰ ਦੁੱਧ ਪਾਉਂਦਾ ਤਾਂ ਉਹ ਮਤਲਬ ਮੋਟਰਸਾਈਕਲ ਤੇ ਆ ਕੇ ਪਾ ਕੇ ਜਾਂਦਾ, 75 ਰੁਪਈਆਂ ਦਾ ਤੇਲ ਫੂਕ ਦਿੰਦਾ। ਉਹ ਜਿਹੜੇ ਡੈਰੀ ਤੇ ਖੜੇ ਸੀ ਨਾ ਬੰਦੇ, ਉਹ ਆਂਹਦੇ ਵੀ ਇੰਨੀ ਦੂਰ, ਕਿੰਨੀ ਦੂਰ ਤੋਂ ਆਉਣਾ ਤੂੰ? ਆਂਹਦਾ ਇੰਨੀ ਦੂਰ ਤੋਂ ਆਉਣਾ, ਖੇਤਾਂ 'ਚ ਰਹਿੰਦੇ ਆ ਉਹ। ਤਾਂ ਉਹ ਜਦੋਂ ਉਹਨਾਂ ਨੇ ਦੇਖਿਆ ਉਹਦਾ ਹਿਸਾਬ ਕਿਤਾਬ, ਕੱਚੇ ਪਏ ਆ ਉੱਥੇ, ਤਾਂ ਉਹ ਕਹਿੰਦੇ ਯਾਰ ਤੂੰ 70 75 ਦਾ ਤੇਲ ਫੂਕ ਕੇ ਆਉਣਾ ਤੇ ਫਿਰ ਮੱਝ ਵੀ ਖਾਂਦੀ ਉਹ 3 ਲੀਟਰ ਦੇ ਵਿੱਚੋਂ ਉਹਦਾ ਖਰਚਾ ਕੱਢ ਕੇ, ਤਾਂ ਤੂੰ ਘਾਟੇ 'ਚ ਜਾ ਰਿਹਾ। ਤੇ ਇਹੀ ਜੇ ਸਵੇਰੇ ਉਹ ਜਿਹੜਾ ਦੁੱਧ ਦਾ ਡੋਲਣਾ ਚੱਕ ਕੇ ਮਤਲਬ ਪੈਦਲ ਆਵੇ ਨਾ ਤਾਂ ਸੈਰ ਹੋ ਜੇ ਤੇ ਪੈਦਲ ਜਾਵੇ, ਨਾਲੇ ਉਹ 70 75 ਰੁਪਏ ਬਚਣ, ਓਨੇ ਦੀ ਰੁਪਏ ਦੀ ਸਬਜ਼ੀ ਆ ਜੂਗੀ ਜਾਂ ਕੁਛ ਹੋਰ ਆ ਜੂਗੀ। ਤੇ ਦੂਸਰਾ ਕੱਲ੍ਹ ਅਸੀਂ ਦੇਖਿਆ 20-20 ਕਿੱਲਿਆਂ ਵਾਲੇ ਜਿਹੜੇ ਹੈਗੇ ਸਗਮਲ ਮੁੱਲ ਲਈ ਜਾਂਦੇ ਆ, ਮੂਲੀਆਂ ਮੁੱਲ ਲੈਂਦੇ ਦੇਖੇ ਆ। ਜਾਂ ਤਾਂ ਉਹਨਾਂ ਨੇ ਠੇਕੇ ਤੇ ਦਿੱਤੀ ਵੀ ਹੈ ਤੇ ਜਾਂ ਭਾਈ ਫਿਰ ਉਹ ਬੀਜਦੇ ਨਹੀਂ। ਹੁਣ ਇਹਦੇ ਵਿੱਚ ਸਰਕਾਰਾਂ ਦਾ ਦੱਸੋ ਵੀ ਕੀ ਕਸੂਰ ਹੈ? ਮੋਦੀ ਇਹ ਕਹਿੰਦਾ ਵੀ ਤੁਸੀਂ ਵੱਡੇ ਵੱਡੇ ਮੋਟਰਸਾਈਕਲ ਲੈ ਲਓ, ਮੋਦੀ ਇਹ ਕਹਿੰਦਾ ਵੀ ਉਹਦੇ ਮਗਰ ਹੁੱਕਾਂ ਪਾ ਕੇ ਰੇਹੜੀਆਂ ਤੇ ਕੱਖ ਲਿਆਓ, ਕਿਉਂਕਿ ਜਿਹੜਾ ਬੰਦਾ ਜਿਸ ਜਿਸ ਕੰਮ ਤੇ ਲੱਗਿਆ ਉਹਨੂੰ ਉਹ ਕੰਮ ਨੂੰ ਕੈਲਕੂਲੇਟ ਕਰਕੇ ਅਪਣਾਉਣਾ ਚਾਹੀਦਾ ਵੀ ਯਾਰ ਮੈਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਚੂਗਾ। ਇਹ ਕੋਈ ਲਾਟਰੀ ਤਾਂ ਹੈ ਨਹੀਂ ਖੇਤੀ ਵੀ ਮਤਲਬ ਆਪਾਂ ਕੋਈ ਇੱਥੇ ਜਿਹੜਾ ਹੈਗਾ ਸੌਗੀਆਂ ਦੇ ਬਾਗ ਵੀ ਬੀਜੇ, ਬਾਗ ਲਾਏ ਆ ਵੀ ਇਹ ਤਾਂ ਮਹਿੰਗੇ ਹੋਣਗੇ ਜਾਂ ਸ਼ੇਅਰ ਮਾਰਕੀਟ 'ਚ ਲੱਗਣਗੇ। ਇਹ ਤਾਂ ਉਹੀ ਦਾਣਾ ਪਾਣੀ ਹੈ ਜਿਹੜਾ ਹੈਗਾ ਸਰਕਾਰ ਲੈਂਦੀ ਨਹੀਂ। ਪਹਿਲੀ ਗੱਲ ਤਾਂ ਪਿੱਛੇ ਜਿਹੇ ਨੇਪਾਲ ਦੇ ਵਿੱਚ ਟਰੱਕ ਭੇਜੇ ਸੀ ਚੌਲਾਂ ਦੇ, ਉਹਨਾਂ ਨੇ ਵਾਪਸ ਭੇਜਤੇ ਸੀ, ਉਹਦੇ ਜ਼ਹਿਰ, ਅਸੀਂ ਨਹੀਂ ਲੈਂਦੇ। ਤੁਸੀਂ ਕਹਿੰਦੇ ਸਾਨੂੰ MSP ਦਿਓ, ਸਰਕਾਰ ਸਾਡੀਆਂ ਫਸਲਾਂ ਚੱਕਣ ਨੂੰ ਤਿਆਰ ਨਹੀਂ। ਅਸੀਂ ਕਿਹੜੇ ਰਾਹ ਪਏ ਹੋਏ ਆ? ਹੁਣ ਜਿਹੜੇ ਖਨੌਰੀ ਦੇ ਲੋਕ ਨੇ, ਕੱਲ੍ਹ ਵਾਲੀ ਵੀਡੀਓ 'ਚ ਕਮੈਂਟ ਪੜ੍ਹ ਲਓ, ਡਿਲੀਟ ਨਹੀਂ ਹੋਏ ਜੇ ਮੈਂ ਝੂਠ ਬੋਲਦਾ ਜਾਂ ਮੈਂ ਬੇਸਲੈਸ ਗੱਲ ਕਰਦਾ, ਔਨ ਰਿਕਾਰਡ ਹੈ। ਉਹ ਕਹਿੰਦੇ ਵੀ ਅਸੀਂ ਇੱਥੇ ਬੜੇ ਪਰੇਸ਼ਾਨ ਕੀਤੇ ਹੋਏ ਆ। ਉੱਥੇ ਹੁਣ ਈਵਨ ਕਿ ਜਿਹੜੀ ਕਾਲ ਹੋਈ ਹੈ, ਚਲੋ ਇਸ ਮਾਧਿਅਮ ਰਾਹੀਂ ਆਪਾਂ ਕਿਸੇ ਦਾ ਭੰਡੀ ਪ੍ਰਚਾਰ ਨਹੀਂ ਕਰਨਾ ਚਾਹੁੰਦੇ, ਦਾਰੂ ਪਿਆਲਾ ਵੀ ਚੱਲਦਾ, ਫਿਰ ਗੇੜਾ ਫੇੜਾ ਵੀ ਦਿੰਦੇ ਹੈ, ਫਿਰ ਉਹਦੇ ਵਿੱਚ ਜਿਹੜੇ ਬੱਚੇ ਆ ਸਪੀਕਰਾਂ ਤੋਂ, ਉਹ ਸਪੀਕਰਾਂ ਦੇ ਵਿੱਚ ਆਵਾਜ਼ਾਂ ਆਉਂਦੀਆਂ, ਪੜ੍ਹਦੇ ਨੇ, ਉਹ ਤੋਂ ਅਸਮਰੱਥ ਨੇ ਪੜ੍ਹਨ ਤੋਂ।
ਆਵਾਜਾਈ 'ਚ ਵਿਘਨ ਪੈ ਰਿਹਾ, ਉੱਥੇ ਢੋ ਢਵਾਈ ਤੇ ਵਿਘਨ ਪਾ ਰਿਹਾ। ਇਹ ਸਾਰਾ ਖਰਚਾ ਜਿਹੜਾ ਹੈਗਾ ਆਪਣੇ ਤੇ ਪੈਣਾ ਹੈ। ਉਨੀ ਮਹਿੰਗਾਈ ਨੇ ਹੋ ਜਾਣਾ ਉੱਪਰ। ਜਿੰਨੀ ਬ੍ਰੇਕ ਲੱਗੂਗੀ, ਜਿੰਨਾ ਸਮਾਨ ਗੌਰਮੈਂਟ ਦਾ ਸਟੋਰ ਪਿਆ, ਉਹ ਸਾਰਾ ਕੁਝ ਆਪਣੇ ਤੋਂ ਕੱਢਣਾ। ਹੁਣ ਇਹਨਾਂ ਨੇ ਕੀ ਕਰਨਾ? ਹੁਣ ਜਿੰਨਾ ਨੁਕਸਾਨ ਹੋਊਗਾ, ਕਿਉਂਕਿ ਅਲਫਾਬੈਟ ਹੈ, ਇੰਡੈਕਸ ਬਣੇ ਹੋਏ ਆ ਗੌਰਮੈਂਟ ਦੇ, 31 ਮਾਰਚ ਤੋਂ 31 ਮਾਰਚ ਤੱਕ ਆਪਾਂ ਰਿਟਰਨ ਭਰਦੇ ਹਾਂ। ਹਿਸਾਬ ਕਿਤਾਬ ਦਾ ਨਵਾਂ ਸਾਲ 31 ਮਾਰਚ ਤੋਂ, 1 ਅਪ੍ਰੈਲ ਤੋਂ ਸ਼ੁਰੂ ਹੋ ਕੇ 31 ਮਾਰਚ ਤੱਕ ਖਤਮ ਹੁੰਦਾ ਤੇ ਜਿਹੜਾ ਆਪਣਾ ਆਮ ਆ ਉਹ ਜਨਵਰੀ ਤੋਂ ਲੈ ਕੇ 31 ਦਸੰਬਰ ਤੱਕ ਖਤਮ ਹੁੰਦਾ। ਹੁਣ ਇਹਨਾਂ ਨੇ ਕੀ ਕਰਨਾ ਹੈ? 31 ਮਾਰਚ ਨੂੰ ਤੁਸੀਂ ਦੇਖ ਲਓ, ਤੁਹਾਡੀ 10 ਰੁਪਏ, 15 ਰੁਪਏ ਯੂਰੀਆ ਦੀ, ਡੀਏਪੀ ਦੀ, ਬਦਾਮ, ਰੇਹ ਸਪਰੇਅ ਜਿੰਨੀ ਹੈ, 15 15 20 ਰੁਪਏ ਜਿਹੜੇ ਹੈਗੇ ਚੱਕੇ ਜਾਣੇ ਆ। ਇਹ ਉਹਦਾ ਆਪਾਂ ਕਦੇ ਕੈਲਕੂਲੇਟ ਕਰੇ? ਇਹ ਧਰਨਿਆਂ ਕਰਕੇ ਹੋਣਾ। ਜਿੰਨੀ ਠੱਲ ਪਈ ਜਾਂਦੀ ਹੈ, ਜਿੰਨਾ ਨੁਕਸਾਨ ਹੋਈ ਜਾਂਦਾ ਹੈ, ਗੌਰਮੈਂਟ ਨੇ ਸਾਰਾ ਆਪਣੇ ਚੋਂ ਕੱਢ ਲੈਣਾ ਲਾ ਕੇ ਟੈਕਸ। ਤੇ ਫਿਰ ਜਿਹਦੇ ਘਰੇ ਮਤਲਬ 50 ਬੋਰੀਆਂ ਜਾਣੀਆਂ, ਤਾਂ ਫਿਰ ਉਹਦਾ 7500 ਰੁਪਈਆ ਤਾਂ ਉਹਦਾ ਲੱਗ ਗਿਆ। ਜੋ ਵੀ ਹੈ ਕੈਲਕੂਲੇਟ ਕਰ ਲਈਏ ਆਪਾਂ ਸਾਰੇ ਕਾਸੇ ਦੇ ਵਿੱਚ 50 ਬੋਰੀਆਂ ਵਿੱਚ ਰੇਹ ਸਪਰੇਅ, ਹੋਰ ਤੇਲ ਪਾਣੀ। ਤਾਂ ਫਿਰ ਜਦੋਂ ਗੌਰਮੈਂਟ ਵਧਾਉਂਦੀ ਹੈ, ਸਾਡੀ ਰੇਟ ਵਧਾਉਂਦੀ ਆ, ਹੋਰਾਂ ਚੀਜ਼ਾਂ ਦੇ ਵਧਾਉਣ ਦੀ, ਉਹ ਤੇਲ ਚੋਂ 25 ਪੈਸੇ ਲੈਸ ਕਰ ਦਿੰਦੀ ਆ। ਸਾਡਾ ਧਿਆਨ ਸਿਰਫ ਤੇਲ ਬੰਨੀ ਜਾਂਦਾ। ਕਦੇ ਆਪਾਂ ਇਹ ਦੇਖਿਆ ਵੀ ਅੱਜ ਇੰਨੇ ਰੁਪਏ ਦੀ ਚੀਜ਼ ਆਉਂਦੀ ਸੀ, ਅੱਜ ਇੰਨੇ ਦੀ ਆਉਂਦੀ ਸੀ? ਈਵਨ ਕਿ ਜਿਹੜੀਆਂ ਤੁਸੀਂ ਹਿਊਮਨ ਬਾਡੀ ਵਾਸਤੇ ਜਾਂ ਐਨੀਮਲ ਪਸ਼ੂਆਂ ਵਾਸਤੇ ਦਵਾਈਆਂ ਲੈ ਰਹੇ ਹੋ, ਉੱਥੋਂ ਠੱਲ ਪਈ ਕਾਰਨ ਤੁਹਾਡੇ ਜਿਹੜੇ ਰੇਟ ਹੈ ਅਪ੍ਰੈਲ ਦੇ ਵਿੱਚ ਇਹਨਾਂ ਦੇ ਜਿਹੜੇ ਹੈਗੇ ਆ ਇੱਕ ਇੱਕ ਟੇਬਲੇਟ ਦੇ ਪੱਤੇ ਦੇ ਘੱਟੋ ਘੱਟ 20-20 ਰੁਪਏ ਵੱਧ ਜਾਣੇ ਆ, ਤੁਸੀਂ ਚੈੱਕ ਕਰ ਲਓ। ਰੋਜ਼ ਡੇਲੀ ਬੰਦਾ ਦਵਾਈ ਖਾਂਦਾ, ਪਸ਼ੂ ਬਿਮਾਰ ਹੁੰਦੇ ਆ। ਅਸੀਂ ਇਹਨਾਂ ਗੱਲਾਂ ਵੱਲ ਕਦੇ ਧਿਆਨ ਨਹੀਂ ਦਿੱਤਾ। ਇਸ ਕਰਕੇ ਲਾ ਲਓ ਧਰਨਾ, ਚਲੋ ਰੋਕ ਲਓ, ਆਪਾਂ ਜੀ ਉਹਨੂੰ ਸਿੱਧਾ ਕਰਨਾ, ਆਪਾਂ ਮੋਦੀ ਨੂੰ ਐ ਕਰਨਾ। ਉਹਦੇ ਕੀ ਸਾਰੇ ਹੈ? ਉਹਦੇ ਕੀ ਸਾਰੇ ਨਹੀਂ, ਸੌਰੀ, ਉਹਦੇ ਕੀ ਦਿਮਾਗ ਤੇ ਬੋਝ ਹੈ? ਉਹਨੇ ਕਲਮ ਨਾਲ ਮਾਂਜ ਦੇਣਾ, ਤੁਰੇ ਫਿਰੋ। ਇੱਕ ਬੰਦਾ ਡਾਂਗ ਨਾਲ ਕੁੱਟਿਆ, ਇੱਕ ਮਾਨਸਿਕ ਤੌਰ ਤੇ ਜਿਹੜਾ ਜਲੀਲ ਹੁੰਦਾ, ਮਾਨਸਿਕ ਤੌਰ ਤੇ ਹੋਇਆ ਜਲੀਲ, ਉਹਦਾ ਘਾਟਾ ਕਦੇ ਵੀ ਪੂਰਾ ਨਹੀਂ ਹੁੰਦਾ। ਇਸ ਕਰਕੇ ਜਿਹੜੇ ਹੈਗੇ ਸਾਨੂੰ ਇਹਨਾਂ ਧਰਨਿਆਂ ਤੋਂ ਸੁਚੇਤ ਹੋਣਾ ਚਾਹੀਦਾ ਹੈ। ਜਿੰਨਾ ਚਿਰ ਅਸੀਂ ਥੱਲੇ ਕੈਲਕੂਲੇਟ ਕਰਕੇ ਨਹੀਂ ਚੱਲ ਰਹੇ, ਅਸੀਂ ਸਾਰਾ ਕੁਝ ਬੀਜ ਸਕਦੇ ਹਾਂ। ਇੱਥੇ 50-50 ਕਿੱਲਿਆਂ ਵਾਲੇ ਮੈਂ ਖੁਦ ਰੇਹੜੀਆਂ ਤੇ ਦੇਖਿਆ ਕਿ ਲਸਣ ਹੈ ਜਿਹੜੀ 100 ਰੁਪਏ ਪਾਈਆ ਤੇ 400 ਰੁਪਏ ਕਿਲੋ, ਖੁਦ 20-20 ਕਿੱਲਿਆਂ ਵਾਲੇ ਵੇਖਿਆ। ਠੀਕ ਆ, ਸਾਡੇ ਫਾਦਰ ਸਾਹਿਬ ਖੇਤੀ ਕਰਦੇ ਆ, ਪਿੰਡ ਸਾਰਾ ਕੁਝ ਹੈ। ਇੱਥੇ ਹੁਣ ਸ਼ਹਿਰ 'ਚ ਰਹਿੰਦੇ ਕਰਕੇ ਮੁੱਲ ਲੈਣਾ ਪੈਂਦਾ, ਅਫਸੋਸ ਹੈ, ਪਰ ਅਸੀਂ ਇੰਨਾ ਕੁਛ ਤਾਂ ਬੀਜ ਸਕਦੇ ਹਾਂ। ਇੱਕ ਕਿੱਲੇ ਵਾਲਾ ਬੰਦਾ ਲੁਧਿਆਣੇ ਜ਼ਿਲ੍ਹੇ 'ਚ ਜਾ ਵੜੋ, ਮਲੇਰਕੋਟਲੇ ਜ਼ਿਲ੍ਹੇ 'ਚ ਜਾ ਵੜੋ, ਬੰਦਾ ਭੁੱਖਾ ਨਹੀਂ ਮਰ ਰਿਹਾ, ਉਹ 20-20 ਲੱਖ ਰੁਪਏ ਦੀ ਫਸਲ ਕਰ ਰਿਹਾ। ਸਾਡੇ ਕੀ ਆ, ਮੋਘਿਆਂ ਦੇ ਵਿੱਚ ਜਿਹੜੇ ਹੈਗੀਆਂ ਪਾਈਪਾਂ ਲਾਈਆਂ ਹੋਈਆਂ, ਉਹਦੇ ਓਨੇ ਐਮਐਮ ਪਾਣੀ ਦਾ ਜੰਤਰ ਫਿੱਟ ਕੀਤੇ ਵੇ ਹੈ, ਭਈਆ ਲੱਗਿਆ ਹੋਇਆ, ਲਾਈਟ ਆ ਗਈ ਚੱਲ ਪਈ, ਉਹਨੇ ਬੰਦ ਹੋ ਜਾਣਾ। ਬਸ ਕੰਮ ਕਰਨਾ ਨਾ ਪਵੇ, ਗੱਲ ਤਾਂ ਆਹ ਹੈ। ਸਰਕਾਰਾਂ ਕੋਈ ਤਾਹਾਂ ਤੋਂ ਨਹੀਂ ਆਈਆਂ, ਸਰਕਾਰਾਂ ਨੂੰ ਲੋਕ ਚੁਣਦੇ ਆ, ਇਹਨਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ। ਮਰ ਜਾਓ ਜਿੰਨੇ ਮਰਜ਼ੀ, ਬਹਿ ਜਾਓ ਧਰਨਿਆਂ ਤੇ, ਮਰੀ ਜਾਓ, ਮਰੀ ਜਾਓ, ਸਰਕਾਰ ਦੇ ਕੀ ਬੋਝ ਹੈਗਾ। ਇਸ ਕਰਕੇ ਸਾਨੂੰ ਇਹਨਾਂ ਧਰਨਿਆਂ ਤੋਂ ਬਾਜ ਆਉਣਾ ਚਾਹੀਦਾ। ਉਹੀ ਮੰਗਾਂ ਮੰਨੋ, ਫਿਰ ਜੋ ਤੁਹਾਡੀਆਂ ਯੂਨੀਅਨ ਹੈ ਉਹ ਮੀਟਿੰਗਾਂ ਕਰੋ, ਮੀਟਿੰਗ ਕਰਕੇ ਫੇਰ ਧਰਨੇ ਤੇ ਬੈਠਿਆ ਕਰੋ। ਬਿਨਾਂ ਵਜ੍ਹਾ ਤੋਂ ਕੋਈ ਫਾਇਦਾ ਨਹੀਂ ਜਾਨਾਂ ਗਵਾਉਣ ਦਾ। ਜੀਵਨ ਇੱਕ ਬਹੁਤ ਬਹੁਤ ਵਧੀਆ ਜੀਵਨ ਦਿੱਤਾ ਗੁਰੂ ਸਾਹਿਬ ਨੇ, ਅਕਾਲ ਪੁਰਖ ਨੇ ਬੰਦੇ ਨੂੰ ਜਨਮ ਦਿੱਤਾ ਹੈ। ਜੀਵਨ ਆਪਾਂ ਇੱਥੇ ਜਿਉਣ ਆਏ ਹਾਂ ਤੇ ਗੁਰਬਾਣੀ ਦਾ ਫਰਮਾਨ ਹੈ, ਸਗਲੀ ਧਰਤੀ ਸਾਧ ਕੀ ਤਸਕਰ ਬੈਠਾ ਆਨ। ਆਪਾਂ ਇੱਥੇ ਇੱਕ ਤਸਕਰ ਬਣੇ ਹੋਏ ਆ ਵੀ ਆਹ ਵੀ ਦੇ ਦੇ, ਆਹ ਵੀ ਦੇ ਦੇ, ਉਹ ਵੀ ਦੇ ਦਿਓ। ਜ਼ਮੀਨ ਤੇ ਵੀ ਅਸੀਂ ਤਸਕਰੀ ਕਰ ਰਹੇ ਹਾਂ, ਮਨ ਵੀ ਸਾਡਾ ਅੰਦਰ ਤਸਕਰ ਹੈ। ਇਸ ਕਰਕੇ ਧਰਨਿਆਂ ਤੋਂ ਸੁਚੇਤ ਕਰੀਏ, ਉੱਥੋਂ ਦੇ ਲੋਕਾਂ ਨੂੰ ਨਿਰਾਸ਼ ਨਾ ਕਰੀਏ, ਪਰੇਸ਼ਾਨ ਨਾ ਕਰੀਏ। ਉੱਥੋਂ ਦੇ ਬੱਚਿਆਂ ਨੂੰ ਆਪਦੀ ਵਿੱਦਿਆ ਲੈਣ ਦਿਓ। ਵਿੱਦਿਆ ਲਈ ਹੈ, ਪੜ੍ਹ ਕੇ ਅਫਸਰ ਲੱਗਣਗੇ ਤਾਂ ਇੱਕ ਜੇ ਬੱਚਾ ਲੱਗ ਗਿਆ, 12 ਕਿੱਲਿਆਂ ਦਾ ਠੇਕਾ ਉਹਦੇ ਘਰੇ ਆਉਂਦਾ, 12 ਤਨਖਾਹਾਂ ਮਿਲਦੀਆਂ, ਪੁਲਿਸ ਨੂੰ 13 ਤਨਖਾਹਾਂ ਮਿਲਦੀਆਂ। ਇਸ ਕਰਕੇ ਇਹਨਾਂ ਗੱਲਾਂ ਵੱਲ ਆਪਾਂ ਗੌਰ ਕਰੀਏ, ਧਿਆਨ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।